ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਸਰੀਰ ਦੇ ਲੱਛਣਾਂ ਦੇ ਮੁਤਾਬਕ, ਜੇਕਰ ਸਰੀਰ ਥੱਕਿਆ ਥੱਕਿਆ ਰਹਿੰਦਾ ਹੈ, ਦਿਮਾਗੀ ਕਮਜ਼ੋਰੀ ਹੈ, ਚੀਜ਼ਾਂ ਰੱਖ ਰੱਖ ਭੁੱਲਦੇ ਹਾਂ, ਯਾਦਦਾਸ਼ਤ ਵਿੱਚ ਕਮੀ ਹੈ, ਚਿਹਰੇ ਦਾ ਰੰਗ ਹੈ, ਚਮੜੀ ਦਾ ਰੰਗ ਜਿਹੜਾ ਫਿੱਕਾ ਜਾਂ ਪੀਲਾ ਦਿਖਾਈ ਦਿੰਦਾ ਹੈ, ਤਾਂ ਉਹਦੇ ਵਿੱਚ ਆਪਾਂ ਨੂੰ ਜਿਸ ਵਿਟਾਮਿਨ ਦੀ ਘਾਟ ਹੈ ਉਸ ਬਾਬਤ ਗੱਲ ਕਰਾਂਗੇ। ਇਸ ਵਿਟਾਮਿਨ ਨੂੰ ਕੋਬਾਲਾਮਿਨ ਵੀ ਕਿਹਾ ਜਾਂਦਾ, ਜਿਹੜਾ ਕਿ ਖੂਨ ਦੇ ਨਿਰਮਾਣ ਅਤੇ ਨਰਵਸ ਸਿਸਟਮ ਦੇ ਕੰਮਕਾਜ ਲਈ ਲੋੜੀਂਦਾ ਹੈ ਅਤੇ ਪਾਣੀ ਦੇ ਵਿੱਚ ਘੁਲਣਸ਼ੀਲ ਵਿਟਾਮਿਨ ਹੈ। ਇਸ ਵਿਟਾਮਿਨ ਦੀ ਸਮੱਸਿਆ ਇਹ ਹੈ ਕਿ ਸਾਡਾ ਸਰੀਰ ਇਸ ਨੂੰ ਪੈਦਾ ਨਹੀਂ ਕਰ ਸਕਦਾ, ਇਸ ਲਈ ਇਸ ਨੂੰ ਭੋਜਨ ਸਰੋਤਾਂ ਤੇ ਇਸ ਦੇ ਪੂਰਕਾਂ 'ਤੇ ਨਿਰਭਰ ਕਰਨਾ ਪੈਂਦਾ ਹੈ। ਵਿਟਾਮਿਨ B12 ਕਰਕੇ ਵੀ ਜਾਣਿਆ ਜਾਂਦਾ, ਜਿਹੜਾ ਆਮ ਆਪਾਂ ਨੂੰ ਵਿਟਾਮਿਨ B12 ਕਰਕੇ ਜਾਣਦੇ ਹਾਂ, ਅਤੇ ਦੂਸਰੇ ਨੰਬਰ 'ਤੇ ਇਹਨੂੰ ਕੋਬਾਲਾਮਿਨ ਜਾਂ ਕੋਬਾਲਮੀਨ ਵੀ ਕਿਹਾ ਜਾਂਦਾ। ਵਿਟਾਮਿਨ B12 ਦੀ ਕਮੀ ਜਿਹੜੀ ਸ਼ਾਕਾਹਾਰੀਆਂ ਦੇ ਵਿੱਚ ਆਮ ਹੈ, ਕਿਉਂਕਿ ਇਹ ਖਣਿਜ ਪੌਦਿਆਂ ਆਧਾਰਿਤ ਭੋਜਨ ਉਤਪਾਦਾਂ ਵਿੱਚ ਨਹੀਂ ਮਿਲਦਾ। ਇਹ ਮਾਸ, ਮੱਛੀ, ਅੰਡੇ ਅਤੇ ਡੇਅਰੀ ਉਤਪਾਦਾਂ ਦੇ ਵਿੱਚੋਂ ਮਿਲਦਾ। ਜਿੱਦਾਂ ਕਿ 80-90% ਸ਼ਾਕਾਹਾਰੀ ਵਿਟਾਮਿਨ B12 ਦੀ ਘਾਟ ਵਾਲੇ ਹਨ। ਇਹ ਵਿਕਾਰ ਮਨੁੱਖੀ ਸਰੀਰ ਨੂੰ ਕਈ ਤਰੀਕਿਆਂ ਨਾਲ ਪ੍ਰਭਾਵਿਤ ਕਰਦਾ। ਵਿਟਾਮਿਨ ਦੀ ਕਮੀ ਅਨੀਮੀਆ ਪੈਦਾ ਕਰਨ ਤੋਂ ਲੈ ਕੇ ਕੇਂਦਰੀ ਤੰਤੂ ਪ੍ਰਣਾਲੀ, ਸੈਂਟਰਲ ਨਰਵਸ ਸਿਸਟਮ ਨੂੰ ਆਧਾਰ ਬਣਾਉਣ ਤੱਕ। ਕਈ ਵਾਰ ਵਿਟਾਮਿਨ B12 ਦੀ ਕਮੀ ਦੇ ਲੱਛਣ ਓਵਰਲੈਪਿੰਗ ਚਿੰਨ੍ਹਾਂ ਕਾਰਨ ਡਿਮੈਂਸ਼ੀਆ ਨਾਲ ਉਲਝ ਜਾਂਦੇ ਹਨ, ਜਿਸ ਨਾਲ ਗਲਤ ਜਾਂ ਦੇਰੀ ਨਾਲ ਇਲਾਜ ਹੁੰਦਾ ਹੈ। ਇੱਥੇ B12 ਦੀ ਕਮੀ ਦੇ ਸਮਾਨ ਡਿਮੈਂਸ਼ੀਆ ਦੇ ਚਾਰ ਸੰਕੇਤ ਹਨ। ਲਾਲ ਖੂਨ ਦੇ ਸੈੱਲਾਂ ਦੀ ਘਾਟ ਦਿਮਾਗ ਵਿੱਚ ਆਕਸੀਜਨ ਦੀ ਸਪਲਾਈ ਨੂੰ ਪ੍ਰਭਾਵਿਤ ਕਰਦੀ ਹੈ ਜਾਂ ਘਟਾ ਦਿੰਦੀ ਹੈ, ਜਿਸ ਨਾਲ ਭੰਬਲ ਭੂਸਾ ਪੈਦਾ ਹੋ ਜਾਂਦਾ ਹੈ ਅਤੇ ਕੁਝ ਲੋਕਾਂ ਨੂੰ ਸਮੇਂ-ਸਮੇਂ 'ਤੇ ਚੱਕਰ ਵੀ ਆ ਸਕਦੇ ਹਨ। ਡਿਪਰੈਸ਼ਨ। ਵਿਟਾਮਿਨ B12 ਦੀ ਘਾਟ ਦੇ ਦੋ ਵੱਡੇ ਕਾਰਨ ਹਨ, ਘਾਤਕ ਅਨੀਮੀਆ ਅਤੇ ਖੁਰਾਕ। ਪਹਿਲੇ ਮਾਮਲੇ ਵਿੱਚ ਤੁਹਾਡੀ ਜਿਹੜੀ ਪ੍ਰਤੀਰੋਧਕ ਪ੍ਰਣਾਲੀ ਹੈ, ਤੁਹਾਡੇ ਪੇਟ ਵਿੱਚ ਸਿਹਤਮੰਦ ਸੈੱਲਾਂ ਨੂੰ ਨਸ਼ਟ ਕਰ ਦਿੰਦੀ ਹੈ, ਲਈ ਗਈ ਖੁਰਾਕ ਅਤੇ ਭੋਜਨ ਤੋਂ ਵਿਟਾਮਿਨ ਨੂੰ ਸੋਖਣ ਤੋਂ ਰੋਕਦੀ ਹੈ। ਦੂਜਾ, ਖੁਰਾਕ ਰਾਹੀਂ ਵਿਟਾਮਿਨ B12 ਦੀ ਨਾਕਾਫੀ ਖਪਤ ਕਾਰਨ ਹੁੰਦਾ, ਕਿਉਂਕਿ ਤੁਸੀਂ ਕਾਫੀ ਵਿਟਾਮਿਨ B12 ਚੰਗਾ ਭੋਜਨ ਨਹੀਂ ਖਾ ਰਹੇ ਜਾਂ ਤੁਸੀਂ ਸ਼ਾਕਾਹਾਰੀ ਹੋ। ਸਾਡੇ ਸਰੀਰ ਨੂੰ ਪ੍ਰਤੀ ਦਿਨ 2.4 ਮਾਈਕਰੋਗ੍ਰਾਮ ਵਿਟਾਮਿਨ B12 ਦੀ ਲੋੜ ਹੁੰਦੀ ਹੈ। ਇਸ ਵਿਟਾਮਿਨ ਦੀ ਘਾਟ ਕਾਰਨ ਕਈ ਤਰ੍ਹਾਂ ਦੇ ਲੱਛਣ ਹੋ ਸਕਦੇ ਹੈ, ਜਿਨ੍ਹਾਂ ਨੂੰ ਪਛਾਣਨਾ ਮੁਸ਼ਕਲ ਹੋ ਜਾਂਦਾ ਹੈ, ਪਰ ਲੰਬੇ ਸਮੇਂ ਦੀਆਂ ਸਿਹਤ ਸਮੱਸਿਆਵਾਂ ਤੋਂ ਬਚਣ ਲਈ ਇਸ ਨੂੰ ਜਲਦੀ ਫੜਨਾ ਮਹੱਤਵਪੂਰਨ ਹੈ। ਵਿਟਾਮਿਨ B12 ਨੂੰ ਕੋਬਾਲਾਮਿਨ ਵੀ ਕਿਹਾ ਜਾਂਦਾ ਹੈ। ਇਹਦੇ ਜਿਹੜੇ ਪੰਜ ਲੱਛਣ ਮੇਨ ਆਪਾਂ ਤੁਹਾਡੇ ਨਾਲ ਅੱਜ ਸਾਂਝੇ ਕਰਦੇ ਹਾਂ।
ਕਿਹੜੇ ਪੰਜ ਲੱਛਣ ਹੈ? ਵਿਟਾਮਿਨ B12 ਉਹਨਾਂ 8 ਬੀ ਵਿਟਾਮਿਨਾਂ ਵਿੱਚੋਂ ਇੱਕ ਹੈ ਜਿਸ ਦੀ ਸਰੀਰ ਨੂੰ ਦਿਮਾਗੀ ਪ੍ਰਣਾਲੀ ਦੇ ਆਮ ਕੰਮਕਾਜ ਲਈ ਲੋੜ ਹੁੰਦੀ ਹੈ। ਇੱਥੇ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਇਹ ਵਿਟਾਮਿਨ ਸਾਨੂੰ ਸਿਰਫ ਮਾਸ, ਅੰਡੇ ਅਤੇ ਡੇਅਰੀ ਉਤਪਾਦ ਤੋਂ ਹੀ ਮਿਲਦਾ ਹੈ। ਜੇਕਰ ਤੁਹਾਨੂੰ ਵੀ ਰਹਿੰਦੀ ਹੈ ਥਕਾਵਟ, ਤਾਂ ਨੋਟ ਕਰੋ ਕਿਤੇ ਤੁਹਾਡੇ ਵਿੱਚ ਵੀ ਨਾ ਵਿਟਾਮਿਨ B12 ਦੀ ਕਮੀ ਹੋਵੇ। ਵਿਟਾਮਿਨ B12 ਦੀ ਕਮੀ ਦੇ ਸਭ ਤੋਂ ਅਹਿਮ ਲੱਛਣਾਂ ਵਿੱਚੋਂ ਇੱਕ ਇਹ ਕਾਰਨ ਹੈ ਥਕਾਵਟ ਹੈ ਜਿਹੜੀ ਇੱਕ ਕਾਰਨ ਹੈ ਮੇਨ। ਕਾਫੀ ਆਰਾਮ ਕਰਨ ਤੋਂ ਬਾਅਦ ਵੀ ਜੇਕਰ ਤੁਸੀਂ ਥੱਕੇ ਥੱਕੇ ਜਾਂ ਕਮਜ਼ੋਰ ਮਹਿਸੂਸ ਕਰਦੇ ਹੋ ਅਤੇ ਦਿਨ ਭਰ ਤੁਹਾਡੀ ਜਿਹੜੀ ਐਨਰਜੀ ਦਾ ਲੈਵਲ ਹੈ ਜਿਹੜਾ ਘਟਦਾ ਜਾਂਦਾ, ਤਾਂ ਜ਼ਰੂਰ ਤੁਹਾਨੂੰ ਵਿਟਾਮਿਨ B12 ਦੀ। ਦੂਸਰੇ ਨੰਬਰ 'ਤੇ ਜੇਕਰ ਤੁਹਾਡੇ ਹੱਥਾਂ ਪੈਰਾਂ ਦਾ ਸੁੰਨ ਹੋਣਾ ਅਤੇ ਝਰਨਾਹਟ ਹੁੰਦੀ ਹੈ, ਤਾਂ ਵੀ ਤੁਹਾਡੇ ਵਿੱਚ ਵਿਟਾਮਿਨ B12 ਦੀ ਘਾਟ ਹੋ ਸਕਦੀ ਹੈ। ਇਸ ਵਿਟਾਮਿਨ ਦੀ ਘਾਟ ਨਸਾਂ ਨੂੰ ਨੁਕਸਾਨ ਪਹੁੰਚਾ ਸਕਦੀ ਹੈ, ਜਿਸ ਨਾਲ ਤੁਹਾਡੇ ਹੱਥਾਂ, ਪੈਰਾਂ ਜਾਂ ਤੁਹਾਡੇ ਸਰੀਰ ਦੇ ਹੋਰ ਹਿੱਸਿਆਂ ਵਿੱਚ ਸੁੰਨ ਹੋਣਾ ਜਾਂ ਝਰਨਾਹਟ ਹੋਣਾ ਸੁਭਾਵਿਕ ਹੈ। ਇਸ ਨਾਲ ਸੰਤੁਲਨ ਅਤੇ ਤਾਲਮੇਲ ਵਿੱਚ ਵੀ ਮੁਸ਼ਕਲ ਆ ਸਕਦੀ ਹੈ। ਤੀਸਰੇ ਨੰਬਰ 'ਤੇ ਜੇਕਰ ਤੁਹਾਡੀ ਚਮੜੀ ਦਾ ਰੰਗ ਜਿਹੜਾ ਹੈਗਾ ਫਿੱਕਾ ਹੈ ਜਾਂ ਪੀਲੀ ਦਿਖਾਈ ਦਿੰਦੀ ਹੈ, ਤਾਂ ਵਿਟਾਮਿਨ B12 ਦੀ ਕਮੀ ਤੁਹਾਡੇ ਵਿੱਚ ਹੈਗੀ। ਇਸ ਵਿਟਾਮਿਨ ਦੀ ਕਮੀ ਨਾਲ ਲਾਲ ਰਕਤਾਣੂਆਂ ਦੀ ਕਮੀ ਹੋ ਸਕਦੀ ਹੈ, ਜਿਹਨੂੰ ਆਪਾਂ ਰੈੱਡ ਬਲੱਡ ਸੈੱਲਜ਼ ਕਹਿੰਦੇ ਹਾਂ, ਜਿਸ ਨਾਲ ਅਨੀਮੀਆ ਵੀ ਹੋ ਸਕਦਾ ਹੈ। ਅਨੀਮੀਆ ਫਿੱਕੀ ਜਾਂ ਪੀਲੀ ਸਕਿਨ ਦਾ ਕਾਰਨ ਬਣ ਸਕਦਾ ਹੈ। ਨਾਲ ਹੀ ਕਮਜ਼ੋਰੀ ਹੋ ਸਕਦੀ ਹੈ, ਸਾਹ ਦੀ ਕਮੀ, ਸਾਹ ਚੜ੍ਹਨਾ ਅਤੇ ਹਲਕਾ ਸਿਰ ਦਰਦ ਹੋਣਾ ਵੀ ਇਹਨਾਂ ਲੱਛਣਾਂ ਦੇ ਵਿੱਚ ਹੋਰ ਸ਼ਾਮਲ ਹੋ ਸਕਦਾ। ਮੂਡ ਵਿੱਚ ਬਦਲਾਵ। ਵਿਟਾਮਿਨ B12 ਨਿਊਰੋਟ੍ਰਾਂਸਮੀਟਰਾਂ ਦੇ ਉਤਪਾਦਨ ਲਈ ਜ਼ਰੂਰੀ ਹੈ, ਜੋ ਕਿ ਮੂਡ ਨੂੰ ਕੰਟਰੋਲ ਕਰਨ ਵਾਲੇ ਰਸਾਇਣ ਹਨ। ਇਸ ਵਿਟਾਮਿਨ ਦੀ ਕਮੀ ਨਾਲ ਮੂਡ ਸਵਿੰਗ, ਡਿਪਰੈਸ਼ਨ ਅਤੇ ਚਿੜਚਿੜਾਪਣ, ਇਰੀਟੇਸ਼ਨ ਹੋ ਸਕਦਾ। ਬੌਧਿਕ ਤੌਰ 'ਤੇ ਕਮਜ਼ੋਰੀ, ਦਿਮਾਗੀ ਕਮਜ਼ੋਰੀ। ਵਿਟਾਮਿਨ B12 ਦਿਮਾਗ ਦੇ ਕੰਮਾਂ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਅਤੇ ਇਸ ਵਿਟਾਮਿਨ ਦੀ ਕਮੀ ਨਾਲ ਬੌਧਾਤਮਕ ਕਮਜ਼ੋਰੀ, ਯਾਦਦਾਸ਼ਤ ਦੀਆਂ ਸਮੱਸਿਆਵਾਂ, ਚੀਜ਼ਾਂ ਨੂੰ ਰੱਖ ਰੱਖ ਭੁੱਲਣਾ, ਇਕਾਗਰਤਾ ਵਿੱਚ ਕਮੀ, ਇਹ ਸਮੱਸਿਆਵਾਂ ਅੱਗੇ ਹੋ ਜਾਂਦੀਆਂ। ਜੇਕਰ ਤੁਹਾਨੂੰ ਵੀ ਇਹਨਾਂ ਵਿੱਚੋਂ ਕੋਈ ਲੱਛਣ ਅਨੁਭਵ ਹੁੰਦਾ ਜਾਂ ਤੁਸੀਂ ਇਹਦਾ ਟੈਸਟ ਕਰਾਓ ਵੀ ਵਿਟਾਮਿਨ B12 ਦਾ, ਖੂਨ ਦੀ ਜਾਂਚ ਕਰਾ ਸਕਦੇ ਹੋ, ਉਹਦੇ ਨਾਲ ਪਤਾ ਲੱਗ ਸਕਦਾ, ਤਾਂ ਫਿਰ ਤੁਸੀਂ ਇਹਦੇ ਇਲਾਜ ਵੱਲ ਵਧੋ। ਨਾਲ ਹੀ ਆਪਣੀ ਖੁਰਾਕ ਹੈ ਜਿਹੜੀ ਉਹਦੇ ਵਿੱਚ ਚੇਂਜ ਕਰੋ, ਸਪਲੀਮੈਂਟਸ ਵਿੱਚ ਵਗੈਰਾ ਜਿਹੜੇ ਕਿ ਤੁਸੀਂ ਲੈ ਸਕਦੇ ਹੋ ਇਹਦੇ ਨਾਲ।